Ready start. ਸਰਕਾਰੀ ਸਕੂਲ ਵਿੱਚ ਪੜ੍ਹਦਿਆਂ ਉਹ ਛੇਵੀਂ ਵਿੱਚ ਮੇਰਾ ਜਮਾਤੀ ਸੀ। ਨੇੜਲੇ ਪਿੰਡ ਵਿੱਚ ਹੀ ਮਿਡਲ ਸਕੂਲ ਹੁੰਦਾ ਸੀ। ਮੈਂ ਪਿੰਡ ਵਾਲ਼ੇ ਸਕੂਲ ਵਿੱਚੋਂ ਪੰਜਵੀਂ ਪਾਸ ਕਰਕੇ ਉਹਨਾਂ ਦੇ ਪਿੰਡ ਵਾਲ਼ੇ ਸਕੂਲ ਵਿੱਚ ਦਾਖਲਾ ਲਿਆ ਸੀ। ਮੇਰੇ ਪਿੰਡ ਤੋਂ ਉਹਦਾ ਪਿੰਡ ਅਤੇ ਸਕੂਲ 2.5 ਕਿਲੋਮੀਟਰ ਦੂਰ ਸੀ। ਪਹਿਲਾਂ ਪਹਿਲ ਮੈਂ ਤੁਰ ਕੇ ਸਕੂਲ ਜਾਂਦਾ ਸੀ ਪਰ ਕੁਝ ਸਮੇਂ ਬਾਅਦ ਮੈਂ ਪਿੰਡ ਤੋਂ ਸਾਈਕਲ ਤੇ ਸਕੂਲ ਜਾਣ ਲੱਗ ਪਿਆ। ਬਹੁਤ ਸਾਰੇ ਨਵੇਂ ਪੁਰਾਣੇ ਸਹਿਪਾਠੀ ਨਾਲ ਹੀ ਅਗਲੀ ਕਲਾਸ ਵਿੱਚ ਦਾਖਲ ਹੋਏ ਸੀ। ਉਹ ਗਰੀਬ ਪਰਿਵਾਰ ਦਾ ਮੁੰਡਾ ਸੀ। ਉਸ ਦੀਆਂ ਦੋ ਭੈਣਾਂ ਤੇ ਇੱਕ ਭਰਾ ਸੀ। ਮਾਤਾ ਪਿਤਾ ਛੋਟੀ ਜਿਹੀ ਦੁਕਾਨ ਤੋਂ ਮੁਸ਼ਕਲ ਨਾਲ਼ ਗੁਜ਼ਾਰਾ ਕਰਦੇ ਸੀ। ਪਰਿਵਾਰ ਵਿੱਚ ਉਹ ਵੱਡਾ ਸੀ। ਕੋਈ ਸ਼ਰਾਰਤ ਜਾਂ ਹਾਸਾ ਮਜ਼ਾਕ ਉਹ ਕਦੇ ਕਿਸੇ ਨਾਲ਼ ਨਹੀਂ ਕਰਦਾ ਸੀ। ਅਸੀਂ ਅਕਸਰ ਉਸ ਨੂੰ ਸਕੂਲ ਦੇ ਵਕਤ ਤੋਂ ਬਾਅਦ ਸਾਈਕਲ ਉੱਪਰ ਸਾਈਕਲ ਦੀ ਟਿਊਬ ਨਾਲ਼ ਬੰਨ੍ਹੇ ਬਕਸੇ ਵਿੱਚ ਕੁਲਫੀਆਂ ਵੇਚਦਾ ਦੇਖਦੇ। ਛੁੱਟੀ ਵਾਲ਼ੇ ਦਿਨ ਤਾਂ ਉਹ ਸਾਰਾ ਦਿਨ ਸਾਈਕਲ ਤੇ ਕੁਲਫੀਆਂ ਲੈ ਕੇ ਆਸ ਪਾਸ ਦੇ ਪਿੰਡਾਂ ਵਿੱਚ ਧੁੱਪ ਗਰਮੀ ਦੀ ਪਰਵਾਹ ਕੀਤੇ ਬਗੈਰ ਫਿਰਦਾ ਰਹਿੰਦਾ। 12-13 ਸਾਲ ਦਾ ਬੱਚਾ ਅਜਿਹੀ ਮਿਹਨਤ ਕਰੇਗਾ ਸੋਚਿਆ ਵੀ ਨਹੀਂ ਜਾ ਸਕਦਾ। ਖਾਸ ਤੌਰ ਤੇ ਉਦੋਂ ਜਦੋਂ ਖੁਦ ਉਸਦੀ ਉਮਰ ਕੁਲਫੀ ਦੇਖ ਕੇ ਮਨ ਲਲਚਾਉਣ ਵਾਲੀ ਸੀ। ਉਹ ਬਚਪਨ ਵਿੱਚ ਹੀ ਬੱਚੇ ਤੋਂ ਕੁਲਫੀ ਵੇਚਣ ਵਾਲਾ ਭਾਈ ਬਣ ਗਿਆ ਸੀ। ਜਿਸ ਦਿਨ ਅੱਧੇ ਦਿਨ ਦਾ ਸਕੂਲ ਹੁੰਦਾ, ਮੇਰੇ ਸਮੇਤ ਸਾਰੇ ਸਾਡੇ ਸਹਿਪਾਠੀ ਕਿਲਕਾਰੀਆਂ ਮਾਰਦੇ, ਹਾਸੇ ਠੱਠੇ ਕਰਦੇ ਘਰ ਵੱਲ ਭੱਜਦੇ, ਪਰ ਉਸਦੇ ਚਿਹਰੇ ਤੇ ਪਹਿਲਾਂ ਛੁੱਟੀ ਹੋਣ ਦੀ ਕੋਈ ਖੁਸ਼ੀ ਨਾ ਹੁੰਦੀ। ਸ਼ਾਇਦ ਉਸਦੇ ਦਿਮਾਗ ਵਿੱਚ ਸ਼ਾਮ ਦੀ ਰੋਟੀ ਦਾ ਜੁਗਾੜ ਕਰਨ ਦੀ ਚਿੰਤਾ ਹੁੰਦੀ। ਇਸ ਦਾ ਭੇਤ ਮੈਨੂੰ ਉਸ ਨਾਲ ਬੀਤੀ ਘਟਨਾ ਬਾਰੇ ਸੋਚ ਕੇ ਬਹੁਤ ਦੇਰ ਬਾਅਦ ਪਤਾ ਲੱਗਾ। 40 ਸਾਲ ਪੁਰਾਣੇ ਉਸ ਨਾਲ ਸੰਬੰਧਿਤ ਵਾਕਿਆਤ ਕਿਸੇ ਫ਼ਿਲਮੀ ਕਹਾਣੀ ਤੋਂ ਘੱਟ ਨਹੀਂ। ਮੇਰੇ ਨਾਲ ਉਸ ਦੀ ਨਾ ਤਾਂ ਦੋਸਤੀ ਸੀ, ਨਾ ਹੀ ਉਹ ਕਿਸੇ ਨਾਲ ਕੋਈ ਬਹੁਤਾ ਬੋਲ-ਚਾਲ ਜਾਂ ਸਹਿਚਾਰ ਰੱਖਦਾ ਸੀ, ਨਾ ਹੀ ਉਹ ਕਦੇ ਕਿਸੇ ਨਾਲ ਲੜਦਾ ਸੀ। ਬਚਪਨ ਵਿੱਚ ਉਸ ਨਾਲ ਹੋਈ ਇੱਕ ਘਟਨਾ ਮੇਰੇ ਦਿਮਾਗ ਵਿੱਚੋਂ ਕਦੇ ਵੀ ਵਿਸਾਰੀ ਨਹੀਂ ਜਾ ਸਕੀ। ਬਚਪਨ ਹਮੇਸ਼ਾ ਅਣਭੋਲ ਹੁੰਦਾ ਹੈ। ਸੰਸਕਾਰ ਜਾਂ ਪਾਲਣ-ਪੋਸ਼ਣ ਇਨਸਾਨ ਨੂੰ ਇਨਸਾਨ ਵਾਂਗ ਵਿਚਰਨਾ ਸਿਖਾਉਂਦੇ ਹਨ। ਸਾਡੇ ਨਾਲ ਪੜ੍ਹਨ ਵਾਲੇ ਕਈ ਘਰਾਂ ਦੇ ਮੁੰਡੇ ਆਪਣੇ ਤਕੜੇ ਹੋਣ ਦੇ ਭਰਮ ਵਿੱਚ ਫਸੇ ਹੋਏ ਸਨ। ਇੱਕ ਦਿਨ ਉਹ ਕੁਲਫੀਆਂ ਲੈ ਕੇ ਉਹਨਾਂ ਹੈਂਕੜਬਾਜ਼ ਮੁੰਡਿਆਂ ਦੇ ਮੁਹੱਲੇ ਆ ਗਿਆ। ਮੈਂ ਵੀ ਉਹਨਾਂ ਨਾਲ ਖੇਡਣ ਲਈ ਉੱਥੇ ਗਿਆ ਹੋਇਆ ਸੀ।